ਹੈਲੋ ਜੀ ਸਤਿ ਸ਼੍ਰੀ ਅਕਾਲ ਵੈਲਕਮ ਕਰਦੇ ਹਾਂ ਜੀ ਤੁਹਾਡਾ ਆਪਣੇ YouTube ਚੈਨਲ ਤੇ। ਅਨਹਦ ਰੈਡੀ ਹੋਣ ਡਿਆ ਆ ਮਾਰਨਿੰਗ ਟਾਈਮ ਅਨਹਦ ਨੇ ਪਾਲੀ ਸੁਸਤੀ ਉੱਠਦਾ ਓਏ ਚੱਲ ਸ਼ੇਰਾ ਉੱਠ। ਰੱਖੜੀਆਂ ਲੈਣੀਆਂ ਗੱਲ?
ਹਾਂਜੀ।
ਕਿੱਥੇ ਰੱਖੀਆਂ? ਐ ਅਨਹਦ ਕਿੰਨੀਆਂ ਰੱਖੜੀਆਂ ਲੈ ਗਿਆ ਅਨਹਦ? ਇਹ ਸਾਰੇ ਭਰਾਵਾਂ ਦੀਆਂ। ਵੈਰੀ ਗੁੱਡ ਆ ਬੜੀਆਂ ਸੋਹਣੀਆਂ ਕਿਊਟ ਕਿਊਟ ਜੀਆਂ।
ਮੈਂ ਗੁਰੂ ਤੇ ਗੁਰਬਲੀ ਲਈ
ਅੱਛਾ ਅੱਛਾ। ਸੋਹਣੀਆਂ। ਚੱਲੀਏ ਰੈਡੀ ਆ?
ਯੈਸ
ਚੱਲ ਚੱਲੀਏ ਫਿਰ ਫੜ ਆਪਣਾ ਬੈਗ ਤੇ ਆਪਣੀਆਂ ਬੁੱਕਸ ਬਾਕਸ ਸਾਰੀਆਂ ਓਕੇ ਕਰ ਰੈਡੀ ਕਰ।
ਮੰਮਾ ਰੱਖੋ
ਚੱਲ ਚੱਲੀਏ।
ਮੈਂ ਪਾਉਣੀਆਂ ਨਹੀਂ
ਅੱਜ ਬੁੱਕਸ ਕੀ ਕਰਨੀਆਂ?
ਕੱਢਣੀਆਂ ਵਾ।
ਕੱਢਣੀਆਂ ਪਾਉਣੀਆਂ ਨਹੀਂ ਸੱਚ 15 ਅਗਸਤ ਦਾ ਫੰਕਸ਼ਨ ਹੋਣਾ ਤੁਹਾਡੇ।
ਟਿਊਸ਼ਨ ਤੋਂ ਬਾਅਦ 15 ਅਗਸਤ ਵਾਲੇ ਦਿਨ ਹੀ ਛੁੱਟੀ ਨਹੀਂ ਹੈਗੀ।
ਛੁੱਟੀ ਨਹੀਂ ਹੈਗੀ? ਓਹੋ ਕੰਮ ਖਰਾਬ ਹੋ ਗਿਆ ਫਿਰ ਤੇ ਤੇ ਰੱਖੜੀ ਦਾ ਕਿਦਣ ਹੈ?
ਰੱਖੜੀ ਮੈਂ ਸੋਚਣ ਨਹੀਂ ਗੁਰੂ ਨਾਨਕ ਨੂੰ 17 ਨੂੰ ਬੰਨ੍ਹ ਆਈ ਹੈ ਕਿ ਨਹੀਂ?
ਵੇਖ ਲਾ। ਤੁਸੀਂ ਜਦੋਂ ਫ੍ਰੀ ਹੋਗੇ ਦੱਸ ਦਿਓ ਚੱਲ ਜਾਂਗੇ ਤੁਹਾਡੇ ਨਾਲ ਮਹਾਰਾਜ। ਹਾਂਜੀ?
ਹੂੰ ਹੂੰ
ਜਦੋਂ ਫ੍ਰੀ ਹੋਗੇ ਦੱਸ ਦਿਓ ਚੱਲ ਜਾਂਗੇ। ਰੱਖੜੀ ਬੰਨਣ ਜਾਣਾ ਗੁਰਨਵਾਜ ਨੂੰ ਤੇ ਗ੍ਰਹਿਮਤ ਹੋਣਾ ਨੂੰ ਤੇ ਟਾਈਮ ਦੀ ਗੱਲ ਹੈ ਹੁਣ ਜਿੱਦਣ ਮੈਡਮ ਹੋਣਾ ਦਾ ਸਾਡੀ ਦਾ ਟਾਈਮ ਲੱਗੂਗਾ ਉਦਣ ਹੀ ਜਾਇਆ ਜਾਣਾ। ਕਿਉਂ ਨਾ ਕਿਦਣ ਟਾਈਮ ਹੈ ਤੁਹਾਡੇ ਕੋਲ?
ਹੂੰ।
ਅਜੇ ਕੁਛ ਪਤਾ ਨਹੀਂ ਲੱਗਣ ਦਾ ਕਹਿੰਦੇ।
ਆ ਪਾਪਾ ਜੀ ਪਾਪਾ ਜੀ।
ਗੁਰਨਾ ਚੱਲੀਏ ਮੱਥਾ ਟੇਕਣ ਚੱਲੀਏ ਬਾਬਾ ਜੀ ਦੇ ਵਾਹਿਗੁਰੂ ਕਰਨ ਚੱਲੀਏ ਵਾਹਿਗੁਰੂ ਹੈਂ ਚੱਲੀਏ ਵਾਹਿਗੁਰੂ ਕਰਨ ਬਾਬਾ ਜੀ ਨੂੰ
ਵਾਹਿਗੁਰੂ ਪਾਪਾ ਨਾ ਕਰਨ ਚੱਲੀਏ।
ਆਂਦਾ ਮੈਂ ਉੱਥੋਂ ਪੈਸਾ ਲੈ ਕੇ ਵਾਲ ਕਰ ਆਇਆ।
ਆ
ਤੂੰ ਕਰ ਵੀ ਆਇਆ? ਮੈਂ ਰਹਿ ਗਿਆ ਯਾਰ ਮੈਂ ਵੀ ਕਰ ਆਵਾਂ ਫਿਰ ਚੱਲੀਏ ਆ ਜਾ
ਕਰ ਵੇ ਜਾ ਜਾ ਚੱਲ ਜਾ।
ਨਹੀਂ ਆਂਦਾ। ਗੁਰਨਵਾਜ ਅੱਜ ਤੇਰੇ ਪਾਪਾ ਦੇ ਨਾਨਕੇ ਆਉਣ ਲੱਗੇ ਓਏ।
ਆਹ ਹੋਰ ਪੂਰੀ
ਮਾਤਾ ਖੁਸ਼ ਪੂਰੀ? ਮਾਤਾ ਅਨਹਦ ਵਾਂਗੂ- ਅਨਹਦ ਵਾਂਗੂ ਅਨਹਦ ਕਹਿੰਦੀ ਮ- ਭਲਾ ਆਉਣ ਡਿਆ ਮੰਮੀ ਦਾ।
ਮੰਮੀ ਨੇ ਤੇ ਖੁਸ਼ ਰਹਿਣਾ ਹੀ ਆਹੋ।
ਆ
ਆ ਜਿੱਦਾਂ ਕਹਿੰਦੀ ਆ ਮੇਰਾ ਨਿੱਕਾ ਜਿਹਾ ਭਲਾ ਆ। ਏਦਾਂ ਮੰਮੀ ਦਾ ਵੀ- ਮੰਮੀ ਨਿੱਕੇ ਕਿ ਵੱਡੇ ਮਾਮੇ ਹੋਣੀ ਤੁਹਾਡੇ ਤੋਂ
ਮੈਂ ਤੋਂ ਵੱਡੇ
ਮਾਮਾ ਵੱਡਾ ਐਤਕੀ ਫਿਰ ਮਾਮੇ ਨੂੰ ਰੱਖੜੀ ਬੰਨੋਗੇ ਤੁਸੀਂ?
ਆ
ਨਹੀਂ ਕਹਿੰਦੇ ਵੀ ਚਾਅ ਬੜਾ ਮੈਂ ਲੈਣ ਦੀ ਨੀ ਭੁੱਖ ਪਰ ਮੈਨੂੰ ਉਦਾਂ ਬੜਾ ਸ਼ੌਕ ਜੇ ਗੰਢ ਦਿੰਦੇ ਬੜਾ ਮਜ਼ਾ ਆਉਂਦਾ।
ਅੱਗੇ ਤਾਂ ਇੰਨੀ ਮਿਲ ਆਹੋ ਆਹੋ।
ਹੋਰ ਨੀ ਮੈਨੂੰ ਰੀਝ ਕੋਈ। ਮਹਾਰਾਜ ਨੇ ਬੜਾ ਕੁਛ ਦਿੱਤਾ ਮੈਨੂੰ। ਧੀਆਂ ਦਿੱਤੇ ਪੁੱਤ ਦਿੱਤੇ ਪੈਸੇ ਦਿੱਤੇ ਸੂਟ ਨੌ ਨੌਆਂ ਲਿਆਂਦੀਆਂ ਪੁੱਤ ਲਿਆਂਦੇ। ਸੂਟਾਂ ਦੀ ਨੀ ਮੈਨੂੰ ਭੁੱਖ।
ਮੌਜਾਂ ਬਣੀਆਂ ਪਿਆਰ ਦੀ ਗੱਲ ਹੈ ਬਸ।
ਸਿਰਫ ਪਿਆਰ ਦੀ ਗੱਲ ਸਿਰਫ ਚਾਅ ਹੀ ਹੈ ਵੀ ਇਹ ਗੰਢ ਦੇਣੀ ਹੈ ਹੋਰ ਕੋਈ ਰੀਝ ਨਹੀਂ।
ਆਹ ਇੰਨਾ ਚਿਰ ਹੋ ਗਿਆ ਮਾਮੇ ਹੁਣਾਂ ਨੂੰ ਟਾਈਮ ਮਤਲਬ ਬੱਧੀ ਨਹੀਂ ਰੱਖੜੀ।
ਆ ਮੈਂ ਕਬੀਰ ਨੂੰ ਬੰਨ ਦਿੰਦੀ ਹਾਂ।
ਮੰਮੀ ਮੈਨੂੰ ਬੰਨਦੇ ਰਹੇ। ਗੁਰਨਵਾਜ ਗੁਰਨਵਾਜ ਦੀ ਦੂਜੀ ਰੱਖੜੀ ਹੈ ਨਾ।
ਆਹੋ ਮੈਂ ਅੱਗੇ ਕਹਿ ਨੀ ਪਹਿਲੀ ਰੱਖੜੀ ਚ ਆਪਾਂ ਕਿਤੇ ਭੈਣਾਂ ਕੋ ਬਣਾਣੀ ਹਰ ਕੀ ਲਾਊਗਾ।
ਆਹ
ਐਤਕੀ ਖੋ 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 ਕੇ ਸੁੱਟੂਗਾ ਐਤਕੀ।
ਪੈਸ ਕਰੂਗਾ ਕੁਛ।
ਆਹ ਬਹੁਤ ਸ਼ੈਤਾਨੀ ਕਰਦਾ ਹੈ।
ਚਲ ਭੂਆ ਵੀ ਆਈ ਰਾਤ ਦੀ ਬੰਨਣ ਕਰੇ
ਐ ਰੱਖੜੀਆਂ ਸਾਂਭ ਕੇ ਰੱਖਣੀਆਂ।
ਭੂਆ ਵੱਡੀ?
ਹਮ
ਵੈਰੀ ਗੁੱਡ ਮੌਜਾਂ ਬਣੀਆਂ ਪ੍ਰਾਹੁਣੇ ਆਉਣੇ ਸ਼ੁਰੂ ਹੋ ਗਏ ਆ ਰੱਖੜੀ ਤੇ ਲੱਗਣ ਦਾ ਵੀ ਰੌਣਕਾਂ ਨਾ ਗੁਰਨਵਾਜ।
ਆਹ ਕੱਲ ਛੁੱਟੀ ਹੋਣੀ ਵੀਰ।
ਮੌਜਾਂ ਬਣਨੀਆਂ ਸ਼ੁਰੂ ਹੋ ਗਈਆਂ।
ਜੀ ਉਹਨਾਂ ਨੂੰ ਆਨਾਂ ਨੂੰ
ਉਹਦੇ ਫੰਕਸ਼ਨ ਹੈ ਸਕੂਲੇ ਕਹਿੰਦੀ ਸੀ ਕਿ ਮੈਂ ਆਉਂਗੀ ਫੰਕਸ਼ਨ ਵੇਖ ਕੇ 15 ਅਗਸਤ ਦਾ। ਇੱਧਰ ਹੋਣ ਡਈ ਫੁੱਲ ਬੂਟਿਆਂ ਦੀ ਕਟਿੰਗ ਵੀਰ ਨੇ ਕੀਤੇ ਆਪਣੇ ਔਜ਼ਾਰ ਔਜ਼ਾਰ ਸਿੱਧੇ। ਕੱਟਤਾ ਜੇ?
ਹਾਂਜੀ ਕਰਤਾ ਕਰਤਾ ਮੈਂ ਥੋੜੇ ਥੋੜੇ ਹੌਲੇ ਕਰ ਦਈਏ ਥੱਲੇ ਉਹ
ਵੈਰੀ ਗੁੱਡ ਆਹੋ ਆਹੋ ਆ ਉੱਤੋਂ ਵੀ ਕਰ ਦੇਣੇ ਜੇ।
ਕਿਹੜੇ ਹਾਂ ਹਾਂ ਕਰ ਦਿੰਦੇ ਉਹ ਕੈਂਚੀ ਨਾਲ ਕਰ ਦਿੰਦੇ ਠੀਕ ਹੈ
ਆਹ ਥੋੜੇ ਥੋੜੇ ਉੱਤੋਂ। ਐ ਗੋਲ ਜੇ ਕਰ ਦੋ ਐ ਵਧੀਆ ਜੇ। ਨਾਲੇ ਥੋੜਾ ਵੇਲ ਵੇਲ ਜਿਹਾ ਹੋ ਜਾਊਗਾ। ਬਹੁਤਾ ਹੀ ਜੰਗਲ ਜਿਹਾ ਬਣ ਗਿਆ। ਉਹ ਅਮਰੂਦ ਪਰਲੇ ਤੋਂ ਤਾਂ ਮੋਗੇ ਜਿਹਾ ਆਪਦੇ ਹੁਣ।
ਆ ਉਹਨੂੰ ਥੋੜਾ ਹੌਲਾ ਕਰ ਦੇਣਾ ਹੁਣ।
ਆਹੋ ਤੋਂ ਮੋਗੇ ਅਮਰੂਦ ਹੁਣ ਆ ਫੇਰ ਨਵੇਂ ਸ਼ੁਰੂ ਹੋ ਗਏ ਲੱਗਣੇ ਸਿਆਲ ਵਾਲੇ। ਇਹਨੂੰ ਫਲ ਵਧੀਆ ਪਿਆ ਇਹਨੂੰ ਐ
ਹਾਂਜੀ।
ਹੈਦਾ ਨਹੀਂ ਐ ਕਿ ਇਹਨੂੰ ਗਾਂ ਅੱਗੇ ਨਹੀਂ ਫਲ ਪਿਆ ਇਹਨੂੰ ਹਨਾ?
ਨਹੀਂ ਪਿਆ ਪੈਣ ਡਿਆ ਭਾਈ ਆ ਵੇਖੋ ਫਲ ਹਾਂ ਪੈਣ ਡਿਆ
ਪੈਣ ਡਿਆ? ਪੈਣ ਡਿਆ ਘੱਟ ਪੈਣ ਡਿਆ ਪਰ ਇਹਨੂੰ ਜ਼ਿਆਦਾ ਹਨਾ?
ਉਹਨੂੰ ਵੀ ਜ਼ਿਆਦਾ ਪੈਣ ਡਿਆ।
ਆਹਾ। ਇਹਦੀ ਸਮਝ ਲੱਗੀ ਆ ਕੀ ਆ ਬੂਟਾ ਕੋਈ ਸਮਝ ਨਹੀਂ ਆਈ ਇਹਦੀ।
ਇਹ ਗਲਗਲ ਦਾ ਹੀ ਆ ਬੂਟਾ ਭਾਈ
ਮੈਨੂੰ ਵੀ ਗਲਗਲ ਜਾਪਦੀ ਹਨਾ। ਚਲੋ ਫੇਰ ਪਤਾ ਲੱਗੂ ਕੀ ਲੱਗਦਾ ਇਹਨੂੰ ਗਲਗਲ ਆ ਕਿ ਕੀ ਆ ਇਹ।
ਇਹ ਹੁਣ ਲੱਗੂਗਾ ਫਲ ਤੇ ਫਿਰ ਪਤਾ ਲੱਗੂਗਾ ਸਾਡਾ ਤੇ ਆਈਡੀਆ ਵੈਸੇ ਗਲਗਲ ਦਾ ਹੀ ਆ ਗਾੜੀ ਵੇਖੋ ਹੁਣ।
ਚਲੋ ਚਾਰ ਤੇ ਪਾਇਆ ਕਰਾਂਗੇ। ਇਹ ਇਹ ਅਨਹਦ ਆਈ ਨਿੱਕੀ ਹੁੰਦੀ।
ਅਨਹਦ
ਹਨਾ? ਅਨਹਦ ਹੈ ਨਾ ਤੂੰ ਨਿੱਕੀ ਹੁੰਦੀ?
ਆਨੰਦ ਨੂੰ ਬੜਾ ਫਰਾਕਾਂ ਦਾ ਸ਼ੌਂਕ ਸ਼ੌਂਕ ਹੁੰਦਾ ਸੀ
ਉਹਨੂੰ ਬੜਾ ਇਦਾਂ ਦੀਆਂ ਉਹਦੇ ਕੋਲ ਵੀ ਬੜੀਆਂ ਹੁੰਦੀਆਂ। ਆ ਬੜੀ ਸੋਹਣੀ ਲੱਗੀ ਮੈਨੂੰ ਫਰੋਕ
ਇਹਨੂੰ ਕੱਲ ਅਸੀਂ ਜ਼ੋਰ ਲਾਉਂਦੇ ਉੱਥੇ ਰਹਿ ਗਏ ਵੀ ਰਾਜਸਥਾਨ ਸੀ ਪੈਂਟ ਸ਼ਰਟ ਲੈ ਲਾ ਜਾਂ ਕੋਈ ਕੈਪਰੀ
ਬਹੁਤ ਜ਼ਿਆਦਾ ਸੋਹਣੀ।
ਕਿਉਂ ਬਈ?
ਵਗੈਰਾ ਸੂਟ ਲੈ ਲਾ। ਪੈਂਟ ਸ਼ਰਟ ਨਹੀਂ ਲੈਣੀ? ਫਰੋਕ ਹੀ ਲੈਣੀ ਸੀ।
ਅਨਹਦ? ਓਏ ਅਨਹਦ।
ਚੱਲ ਨਾ ਅਨਹਦ ਰੱਖ ਦਈਏ।
ਤੇਰਾ ਨਾਮ ਅਨਹਦ ਰੱਖ ਦਈਏ ਇੱਥੋਂ ਦਾ?
ਉਧਰ ਵੇਖ।
ਨਾਨੂ ਪਿੰਡ ਦਾ। ਹੈ?
ਨਿੱਕੀ ਅਨਹਦ।
ਦੱਸਦੀ ਨਹੀਂ ਆਹ ਅਨਹਦ ਆ ਗਈ।
ਚੱਲ ਫਿਰ ਅਮਰੂਦ
ਮੰਮੀ ਕਿੰਨਾ ਚਿਰ ਹੋ ਗਿਆ ਮੰਮੀ ਰੱਖੜੀ ਬੱਧੀ ਨੂੰ?
ਕਦੋਂ ਹੁਣ ਕਿਤੇ ਰੱਖੜੀ ਬੰਦੀ ਰੱਖੜੀ ਪਤਾ ਹੀ ਨਹੀਂ ਚੇਤਾ ਹੀ।
ਅੱਜ ਬੜਾ ਚਾਅ ਆ।
ਚੇਤਾ ਹੀ ਨਹੀਂ। ਅੱਜ ਚਾਹ ਪੂਰਾ ਅੱਜ ਮਾਮਾ ਸਾਡਾ ਆਇਆ ਰੱਖੜੀ ਬਣਾਉਣ ਮੰਮੀ ਕੋਲ।
ਸਹੀ ਗੱਲ।
ਮਾਤਾ ਸਾਡੀ ਪੂਰੀ ਖੁਸ਼ ਅੱਜ।
ਇੱਥੋਂ ਫੋਨ ਹੈ ਮੈਨੂੰ
ਲੈ ਅਸੀਂ ਤੁਸੀਂ ਖੋਲਣੀ ਆ ਇੱਥੇ ਖੋਲਦੇ।
ਮਾਮੇ ਨੂੰ ਮੈਂ ਕਿਹਾ ਮੈਂ ਤਾਂ ਤੁਹਾਡੇ ਵੰਡੇ ਦੀ ਮੈਂ ਬਣਾਉਂਦਾ ਰਿਹਾ ਰੱਖੜੀ।
ਚਲੋ।
ਆਹੋ।
ਕਿਉਂ? ਮਾਮਾ ਜੀ ਮੈਂ ਕਿਹਾ ਮੰਮੀ ਸਾਡੀ ਦਾ ਅੱਜ ਪੂਰਾ ਚਾਹ ਕਹਿੰਦੀ ਮੈਂ ਆਪਣੇ ਭਰਾ ਨੂੰ ਰੱਖੜੀ ਬੰਨਣ ਲੱਗੀ ਪਤਾ ਨੀ ਕਿੰਨੇ ਸਾਲਾਂ ਬਾਅਦ।
ਹੂੰ
ਤੇ ਤੁਹਾਡੇ ਵੰਡੇ ਦੀ ਮੈਂ ਬਣਾਉਂਦਾ ਰਿਹਾ ਅੱਜ ਪੁੱਛ ਲਓ ਭਾਵੇਂ।
ਅੱਗੇ ਅੱਗੇ ਬੰਦ ਦੀ ਹੁੰਦੀ ਹੈ।
ਬਣਦੀ ਆਈ ਨੀ ਮੁੜ ਕੇ ਕਦੇ ਗਈ ਇੱਥੇ ਬਹੁਤ ਚੌਂਕੜ ਮਾਰ
ਭੂਆ ਹੁਣ ਆਉਂਦੀ ਨਹੀਂ ਤੇ। ਸਾਲ ਸਾਲ ਭੂਆ ਨੂੰ ਕਹਿਣਾ ਭੂਆ ਆਉਂਦੀ।
ਐ।
ਉਹ ਬੜੇ ਉਹਨਾਂ ਦਾ ਆਉਂਦੀ ਹੈ।
ਵਾਹ
ਦੋਵਾਂ ਭੈਣ ਭਰਾ ਮੈਚਿੰਗ ਹੋ ਗਈ।
ਇੱਧਰ ਨੂੰ ਕਰੋ ਸਮਾਈਲ। ਕਰਨਾ
ਵੇ ਕੀ ਗੱਲ ਦਾਦੀ ਅੰਮਾ?
ਉਹ ਕੱਖ
ਹੈ?
ਦਾਦੀ ਰੱਖੜੀ ਬੰਨਣ ਡਿਆ ਮਾਮੂ ਨੂੰ।
ਆਹੋ ਰੱਬ ਨੇ
ਵਾਹ
ਮੰਮੀ ਨੇ ਬੜੇ ਦਿਨਾਂ ਦਾ ਆਖਿਆ ਜਾਣਾ ਨਹੀਂ ਮੰਮੀ ਦੇ ਭਰਾ ਹੀ ਹੈਗੇ।
ਆਹੋ।
ਜੱਫੀ ਪਾ ਕੇ ਭੈਣ
ਪੰਜਾਂ ਭੈਣਾਂ ਦਾ ਇੱਕ ਵੀਰ।
ਆਓਗੇ।
ਆਹੋ ਆਹੋ।
ਉਹ ਸਾਡੇ ਮੰਮੀ ਹੁੰਦੇ ਨੀ ਭਰਾ ਕਰਕੇ ਜੱਫੀ ਪਾਈਏ।
ਤੇ ਤੁਸੀਂ ਤੁਸੀਂ ਵੀ ਡੈਡੀ ਖਵਾਓਗੇ? ਤੁਸੀਂ ਵੀ ਆਪਣੀ ਭੈਣ ਨੂੰ ਖਵਾਓਗੇ?
ਹਾਂ।
ਹੋਰ?
ਖਾਓ ਖਾਓ।
ਗਏ ਤੇ ਕੰਨ ਪੈਸੇ ਦੇ ਜਾਣੇ ਮੈਨੂੰ ਰੱਖੜੀ ਦੇ ਤੇ ਬੰਨਣੇ ਆ ਨਾ।
ਚੱਲ ਚੰਗਾ ਹੋ ਗਿਆ ਵਧੀਆ।
ਮਾਮਾ ਜੀ ਆਉਂਦੇ ਆ ਤੇ ਅੱਗੋਂ ਪਿੱਛੋਂ ਆਉਂਦੇ ਆ ਪਰ ਰੱਖੜੀ ਤੇ ਥੋੜਾ ਘੱਟ ਆਉਂਦੇ ਆ।
ਰੱਖੜੀ ਤਾਂ ਪਹਿਲੀ ਵਾਰੀ ਅਸੀਂ ਆਏ ਆ
ਹਾਂ।
ਨਹੀਂ ਸਾਨੂੰ ਤੇ ਰੱਖੜੇ ਚੇਤਾ ਨਹੀਂ ਅੱਜ ਵੀ ਰੱਖੜੀ ਕੇ ਕੁਦਰਤੀ ਆ ਗਿਆ।
ਸਹੀ ਗੱਲ।
ਆਉਂਦੇ ਤੇ ਹਰ ਵਾਰੀ ਆ ਪਰ ਆਉਂਦੇ ਅੱਗੋਂ ਪਿੱਛੋਂ।
ਨਹੀਂ ਉਹ ਚਲੋ
ਅੱਗੋਂ ਪਿੱਛੋਂ ਆਈਦਾ ਹੀ ਜਦੋਂ
ਚੱਲ ਮਾਮਾ ਜੀ ਮ- ਅਹ ਮੰਮੀ ਦੀ ਰੀਝ ਪੂਰੀ ਹੋ ਗਈ।
ਵੱਖਰੀ ਗੱਲ ਆ ਵੀ ਰੱਬ
ਚਾਅ ਪੂਰਾ ਹੋ ਗਿਆ।
ਉਦਾਂ ਉਹਨਾਂ ਨੇ ਰੀਤ ਬੰਨਣੀ ਰੱਖੜੀ।
ਵਧੀਆ ਹੋ ਗਿਆ।
ਮੈਨੂੰ ਐਤਕੀਂ ਆਖਣ ਡਿਆ ਚੱਲੀਏ ਨਾ ਮਾਮੇ ਤੇਰੇ ਕੋਲ ਰੱਖੜੀ ਲੈ ਕੇ।
ਵਧੀਆ ਹੋ ਗਿਆ ਕਿ ਰੱਬ ਰੱਬ ਨੇ ਢੋਲ ਲਗਾਇਆ।
ਨਹੀਂ ਮੰਮੀ ਤੁਸੀਂ ਤੇ ਪੈਸੇ ਲਾ ਕੇ ਰੱਖ ਲਏ ਪਰ ਮਾਮੇ ਨੂੰ ਡੱਬਾ ਨੀ ਦਿੱਤਾ ਸੀ ਆਪਣੇ ਪੈਸੇ ਘੁੱਟ ਗਏ।
ਆ
ਡੱਬਾ ਲੈ ਜਾਵਾਂਗੇ ਡੱਬੇ ਹੀ ਡੱਬੇ ਆ।
ਆਪਣੇ ਵਾਰੀ ਮਾਮੇ ਕੋਲ ਕਹਿੰਦੇ ਬਥੇਰੇ ਪੈਸੇ ਡੱਬਾ ਆਪੇ ਲੈ ਜੂਵੇ।
ਨਹੀਂ ਕੋਈ ਨਹੀਂ ਕੋਈ ਨੀ।
ਅਸੀਂ ਕਰਨ ਗਏ ਸ਼ਾਪਿੰਗ ਸ਼ਾਪਿੰਗ ਤਾਂ ਹੋਈ ਨਹੀਂ ਮੀਂਹ ਆ ਗਿਆ ਬੜਾ ਜ਼ਿਆਦਾ।
ਨਹੀਂ ਆ ਗਿਆ। ਉਧਰੋਂ ਨੀਤੂ ਵਿਚਾਰੀ ਵਿੱਚ ਗਈ ਉਸੇ ਖਲੋਤੀ ਉਹ ਫੋਨ ਕਰਨ ਡਈ ਕਹਿੰਦੀ
ਆਹੋ ਉਹ ਸਾਡੇ ਤੋਂ ਵੀ ਜ਼ਿਆਦਾ ਭਿੱਜੀ ਹੋਣੀ ਤੇ ਵਿਚਾਰੀ।
ਆਹੋ। ਕਿੰਨਾ ਟਾਈਮ ਲਾਤਾ ਉਹਨੇ।
ਮੀਂਹ ਵੀ ਕਾਫੀ ਆ।
ਇੱਕਦਮ ਹੀ ਸ਼ੁਰੂ ਹੋਇਆ।
ਹੂੰ।
ਜਾਂਦੇ ਸੌਣ ਦਾ ਹੀ।
ਸਹੀ ਗੱਲ। ਗੱਡੀ ਹੁਣ ਕੱਢ ਲਈ ਪਾਰਕਿੰਗ ਚੋਂ ਤੇ ਮੀਂਹ ਬਹੁਤ ਜ਼ਿਆਦਾ। ਅੰਮ੍ਰਿਤਸਰ ਤੇ ਪਿੰਡ ਧੁੱਪ ਲੱਗੀ।
ਹਾਂ
ਹੂੰ ਹੁਣ ਮੈਂ ਕੈਮਰੇ ਚੈੱਕ ਕਰਨ ਦੀ ਪਿੰਡ ਧੁੱਪ ਲੱਗੀ। ਇੱਥੇ ਪੂਰਾ ਮੀਂਹ।
ਹੁਣ ਲੇਟ ਹੋਏ ਨਾ ਇੱਥੇ ਨਹੀਂ ਤੇ ਮੈਨੂੰ ਖਵਾਉਣੇ ਮੈਂ ਪਕੌੜੇ ਤੇ ਉਹ ਦੂਜੇ।
ਹਾਂ ਬੜੇ ਸਵਾਦ ਹੁੰਦੇ ਉਹ।
ਮਰ ਜਾਓ ਜਾਮ ਲੱਗ ਗਿਆ ਜਗ੍ਹਾ।
ਪਾਰਕਿੰਗ ਚੋਂ ਨਿਕਲੇ ਨਿਕਲੇ ਗਾੜੀ ਜਾਮ ਬੜਾ ਜ਼ਿਆਦਾ ਮੀਂਹ ਕਰਕੇ ਲੱਗ ਗਿਆ ਤੇ ਨਹੀਂ ਤੂੰ ਚੰਗੀ ਤਰ੍ਹਾਂ ਭਿੱਜਣ ਹੋ।
ਉਹ ਵਿਚਾਰੀ ਸਾਰੀ ਹੋ ਗਈ ਹੋਣੀ।
ਉਹਨੂੰ ਕਿਹਾ ਕੋਈ ਨੀ ਪਿੰਡ ਜਾ। ਬੜਾ ਮੀਂਹ ਪੈਣ ਡਿਆ ਅੰਮ੍ਰਿਤਸਰ ਬਹੁਤ ਜ਼ਿਆਦਾ। ਹੁਣ ਜਾ ਕੇ ਤੁਹਾਨੂੰ ਮਿਲਾਉਂਦੇ ਨੀਤੂ ਦੇ ਨਾਲ ਨੀਤੂ ਮਾਂ ਭਿੱਜੀ ਹੋਣੀ।
ਉਹ ਬੱਸ ਚੜ੍ਹ ਕੇ ਗਾਂਹ ਗਈ ਹੋਵੇ ਆਂਦੀ ਹੋਵੇ ਤੁਸੀਂ ਤੇ ਆਉਣਾ ਨੀ ਗਾ।
ਮੈਨੂੰ ਲੱਗਦਾ ਯਾਰ ਫੋਨ ਨਹੀਂ ਹੁਣ ਬਾਅਦ ਵਿੱਚ ਆਇਆ ਭਾਵੇਂ ਚਲ ਗਈ ਹੋਵੇ।
ਭੀੜ ਹੀ ਬੜੀ ਜਾਮ ਬੜਾ ਹੈ ਮਸਾਂ ਨਿਕਲ ਕੇ ਆਏ ਜਾਮ ਤੋਂ।
ਇੱਥੋਂ ਨੀਤੂ ਨੀਤੂ ਨੂੰ ਲੈ ਲਿਆ ਸੀ। ਮੀਂਹ ਦੇ ਵਿੱਚ ਚੰਗਾ ਭਿੱਜੇ ਜਾਵਦੇ ਮਾਂ ਪੁੱਤ।
ਸਤਿ
ਸਤਿ ਸ਼੍ਰੀ ਅਕਾਲ
ਸਤਿ
ਸ੍ਰੀ ਅਕਾਲ ਸਤਿ ਸ੍ਰੀ
ਸਤਿ
ਸ੍ਰੀ ਅਕਾਲ ਜੀ ਸਤਿ
ਅਕਾਲ।
ਸ਼੍ਰੀ ਅਕਾਲ
ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਸੌਰੀ ਤੁਹਾਨੂੰ ਭੇਜਣਾ ਪਿਆ।
ਆ ਭਿੱਜੇ ਜੋ।
ਕੋਈ ਗੱਲ ਨਹੀਂ ਅਸੀਂ ਗੱਡੀ ਵੀ ਖਰਾਬ ਕਰਤੀ ਹੁਣ ਸਾਰੇ ਹੀ ਗਿੱਲੇ ਹੋ ਗਏ ਆ ਬੜੀ
ਕੋਈ ਨੀ ਕੋਈ ਨੀ ਗੱਡੀ ਸਾਫ਼ ਹੋ ਜੂ।
ਕੋਈ ਨਹੀਂ ਗੱਡੀ ਸੁੱਕ ਜੂ ਗੱਡੀ ਦਾ ਕੀ।
ਹੋਰ ਨਿਆਮਤ ਕੀ ਹਾਲ ਆ?
ਵਧੀਆ
ਬੜਾ ਮੀਂਹ ਇੱਥੇ ਤਾਂ ਹੁਣ ਹਟ ਗਿਆ ਜ਼ਿਆਦਾ।
ਬੜ ਹਾਂਜੀ ਬੜਾ ਤੇਜ਼ ਸੀਗਾ ਜਦੋਂ ਫੋਨ ਕੀਤਾ ਸੀ ਨਾ ਅੱਛਾ ਅੱਛਾ
ਆ ਪਿੱਛੇ ਬੜਾ ਜਾਮ ਬੜੇ ਲੱਗ ਗਏ ਪਿੱਛੇ ਪੁ- ਪੁਲ ਦੇ ਥੱਲੇ ਵੀ ਬੜੇ।
ਉਧਰ ਮੀਂਹ ਪਿਆ ਇੱਕਦਮ ਜਾਮ।
ਇੱਕ ਇੱਕ ਬੱਸ ਆਈ।
ਆ ਜਾ ਸਮੋਸੇ ਸਮਾਸੇ ਖਵਾਈਏ ਤੈਨੂੰ।
ਆ ਮੇਰਾ ਸਮਾਨ ਰੱਖ ਲੋ ਚੱਲ ਮੈਂ ਤੇ ਸੁੱਕ ਹੀ ਗਿਆ।
ਰੱਖ ਲਾ ਰੱਖਣੀ ਤੇ।
ਮੈਂ ਮੈਂ ਤੇ ਸੁੱਕ ਹੀ ਗਿਆ। ਕਿੱਥੋਂ ਆਏ?
ਘੁੰਮ ਫਿਰ ਕੇ।
ਗੱਡੀ ਲੰਘ ਲੈਣ ਦੇ।
ਸੁਜਿੰਦਰ ਨੇ ਫਿਰ ਤੋਂ ਕਰ ਲਈ ਅੰਮ੍ਰਿਤਸਰ ਦੀ ਤਿਆਰੀ ਅੱਗੇ ਆਪਾਂ ਆਏ ਹੋ ਗਏ ਤੇ ਹੁਣ ਫੇਰ ਚੱਲੇ।
ਖਾਲੀ ਮੁੜਨਾ ਪਿਆ ਅੱਗੇ।
ਖਾਲੀ ਮੁੜਨਾ ਪਿਆ ਸਹੀ ਗੱਲ ਆ। ਫੇਰਾ ਪਿਆ ਮਤਲਬ।
ਫੇਰਾ ਪੈ ਗਿਆ ਅੰਮ੍ਰਿਤਸਰ ਗਏ।
ਹਮ।
ਬਾਅਦ ਚ ਛੇਤੀ ਆਉਣਾ ਪਿਆ ਪ੍ਰਾਹੁਣੇ ਆ ਗਏ ਘਰ ਨੂੰ।
ਸਾਡੇ ਪ੍ਰਾਹੁਣੇ ਭਿੱਜ ਗਏ ਮੀਂਹ ਦੇ ਵਿੱਚ ਸਾਡੀ ਵੇਟ ਕਰਦੇ ਕਰਦੇ।
ਆਹੋ।
ਅੱਜ ਮੰਮਾ ਮੈਨੂੰ ਸਕੂਲੇ ਬੜਾ ਮਜ਼ਾ ਆਇਆ।
ਰੱਖੜੀ ਵਾਲੇ ਆਉਣੇ ਸ਼ੁਰੂ ਹੋ ਗਏ ਅਨਹਦ। ਨੀਤੂ ਦੀਦੀ ਆ ਗਈ ਆ।
ਉਹਨਾਂ ਦੇ ਮੇਰੇ ਮਾਮੂ ਆਏ ਅੱਜ। ਰੱਖੜੀ ਬੰਨ੍ਹ ਕੇ ਗਏ ਦਾਦੀ ਮਾਤਾ ਨੂੰ।
ਪਿੰਡ
ਉਹ ਦਾਦੀ ਮਾਤਾ ਨੂੰ ਨਹੀਂ ਹਜੇ ਦਾਦੀ ਮਾਤਾ ਨੇ ਬੱਧੀ ਮਾਮੂ ਨੂੰ। ਮੇਰੇ ਜਿੱਡਾ ਹੋ ਗਿਆ ਨਾ ਮੇਰੇ ਨਾਲ ਵੱਡਾ ਹੋ ਗਿਆ।
ਹੂੰ
ਹਨਾ?
ਆਨੰਦ ਦਾ ਵੀ ਕੱਲ ਫੰਕਸ਼ਨ ਆ।
ਜਦੋਂ ਆਨੰਦ ਮੇਰੇ ਜਿੱਡਾ ਹੋਇਆ ਫਿਰ ਆਨੰਦ ਦਾ ਵਿਆਹ ਕਰ ਦੇਣਾ।
ਪਾਪਾ ਅੱਜ ਸਕੂਲੇ ਬੜਾ ਮਜ਼ਾ ਆਇਆ।
ਆਹਾਂ।
ਅੱਜ ਆਪਾਂ ਸਟੇਜ ਤੇ ਡਾਂਸ ਕੀਤਾ।
ਉਹ ਜਿਹੜੀ ਬਣਾਈ ਨਵੀਂ? ਵੈਰੀ ਗੁੱਡ
ਉੱਤੇ ਆਪਾਂ ਕੱਲ੍ਹ ਵੀ ਉੱਤੇ ਡਾਂਸ ਕਰਨਾ।
ਅੱਛਾ ਅੱਛਾ।
ਨਾਲ ਅੱਜ ਮੈਂ ਲੰਚ 'ਚ ਮੈਗੀ ਖਾਧੀ।
ਆਨੰਦ ਮੰਗਾ ਲਾ ਜੋ ਮੰਗਾਉਣੇ ਪਾਪਾ ਕੋ ਸ਼ਹਿਰੋਂ।
ਅੱਛਾ ਅੱਛਾ ਦੱਸਤਾ ਉਹਨੇ ਕੀ ਕੀ ਕਿਹਾ ਭਲਾ?
ਮੰਗਾਤਾ ਇੱਕ ਤਿਰੰਗੇ ਵਾਲੇ ਬੈਂਡ ਵਿੱਚ ਆ ਜ਼ਰੂਰ ਚੇਤਾ ਰੱਖਿਓ ਵਿੱਚ ਅਸ਼ੋਕਾ ਚੱਕਰ ਬਣਾ ਹੋਣਾ ਚਾਹੀਦਾ।
ਹੂੰ। ਅੱਛਾ ਜੀ।
ਤੇ ਵਾਈਟ ਕਲਰ ਦਾ ਟੋਪ ਲਿਆਇਓ।
ਅਸ਼ੋਕਾ ਚੱਕਰ।
ਅੱਛਾ ਜੀ।
ਠੀਕ ਆ ਬਸ।
ਠੀਕ ਹੈ ਜੀ ਚੰਗਾ ਜੀ।
ਖਾਣਾ ਪੀਣਾ ਨੀ ਕੁਛ? ਇਹਨਾਂ ਤੋਂ ਹੁਣ ਨੀ ਖਾਂਦਾ ਪੀਂਦਾ ਕੁਛ ਹਨਾ?
ਆਨੰਦ ਬਾਹਰ ਦਾ ਬੰਦ ਕਰਤਾ ਸਾਰਾ ਕੁਝ ਹੁਣ ਖਾਣਾ। ਰੱਖੜੀਆਂ ਲੈ ਆਂਦੀਆਂ ਨਾ?
ਹਾਂ ਰੱਖੜੀਆਂ ਤੇ ਲੈਂਦੀਆਂ
ਹਾਂਜੀ ਉਹ ਵੇਖ
ਚਲੋ ਫਿਰ ਕੱਲ ਕੱਲ ਗੁਰਾਂ ਉਹਨੂੰ ਗੁਰਾਂ- ਗੁਰਨਵਾਜ ਨੂੰ ਗੁਰਅਹਿਮਦ ਨੂੰ ਸਾਰਿਆਂ ਨੂੰ ਕੱਲ੍ਹ ਬੰਨ੍ਹ ਕੇ ਆਉਣੀ।
ਅੱਛਾ ਐ
ਹੈਂ। ਚੱਲ ਠੀਕ ਹੈ ਫਿਰ। ਬਾਏ।
ਆਏ ਹਾਏ ਮਜ਼ੇ।
ਜਾ।
ਹੁਣ ਮੈਂ ਸਾਰਿਆਂ ਨੂੰ ਵਿਖਾਉਣ ਲੱਗੀ ਰੱਖੜੀਆਂ
ਆਨੰਦ ਲੈ ਕੇ ਆਇਆ ਰੱਖੜੀਆਂ। ਰੱਖੜੀਆਂ ਲੈ ਕੇ ਆਇਆ ਆਨੰਦ। ਆਨੰਦ ਦੱਸੂਗੀ ਕਿਹਦੇ ਕਿਹਦੇ ਵਾਸਤੇ ਲਿਆਂਦੀਆਂ।
ਪਹਿਲਾਂ ਸਾਰੀਆਂ ਖਿਲਾਰਦੀ ਆ ਫਿਰ ਹੀ ਦੱਸਦੇ ਆ ਕਿਹੜੀ ਆ। ਆ ਆਪਣੇ ਕੋ ਆ ਗਈ ਫਸਟ ਰੱਖੜੀ ਆ। ਤੇ ਆਪਾਂ ਅਰਮਾਨ ਵੀਰੇ ਅਭੀ ਵੀਰੇ ਤੇ ਅਵਲੀ ਟਬਲੀ ਦੀਆਂ ਸਾਰੀਆਂ ਰੱਖੜੀਆਂ ਭੇਜ ਦਿੱਤੀਆਂ ਵਾ। ਤੇ ਹੁਣ ਜਿਹੜੀਆਂ ਬੱਚੀਆਂ ਸੀ ਉਹਨਾਂ ਨੂੰ ਆਪਾਂ ਹੁਣ ਵੀਰੇ ਸਾਰੇ ਨੂੰ ਭੇਜਣ ਲੱਗੇ ਆ।
ਭੇਜਣ ਨੀ ਲੱਗੇ ਆਪ ਬੰਨ੍ਹਣ ਜਾਣਾ ਕਿਹੜੀ ਬਾਹਰ ਭੇਜਣੀਆਂ।
ਉਹ ਹੀ ਆਪ ਬੰਨਣ ਚੱਲੇ ਆ। ਤੇ ਆ ਕਿਹਨਾਂ ਦੀਆਂ ਰੱਖੜੀਆਂ?
ਇਹ ਹੂੰ।
ਤੁਹਾਡੇ ਭਰਾਵਾਂ ਦੀਆਂ। ਸੋਹਣੀਆਂ ਨਾ?
ਬੜੀਆਂ ਸੋਹਣੀਆਂ ਤੂੰ ਹੀ ਪਸੰਦ ਕੀਤੀਆਂ ਸਾਰੀਆਂ?
ਆ ਨਿਆਮਤ ਲਈ ਲਈ ਮੈਂ।
ਅੱਛਾ।
ਠੀਕ ਆ। ਆ ਇੱਕ ਨਿਆਮਤ ਲਈ ਲਈ ਮੈਂ ਤੇ ਆ ਇੱਕ ਤੁਸੀਂ ਲਈ ਆ।
ਸਭ ਮਾਮੂਲੀ।
ਸਭ ਮਾਮੂ ਲਈ ਲਈ ਜੇ।
ਹੂੰ।
ਤੇ ਆ ਵੀ ਤਿੰਨ ਰੱਖੜੀਆਂ ਲਈਆਂ ਕਿਹਦੇ ਲਈ ਲਈਆਂ?
ਹਾਂ ਵੇਖ ਲਾਂਗੇ ਜਿਹਨੂੰ ਦੇਣੀਆਂ ਹੋਣਗੀਆਂ।
ਆਪਾਂ ਸੋਚ ਕੇ ਨਹੀਂ ਲਈਆਂ ਆਹ ਮੈਂ ਗੁਰਨਵਾਜ ਲਈ ਲਈ ਆ ਗੁਰਬਨ ਲਈ।
ਹਾਂ ਹਾਂ।
ਤੇ ਆ ਗੁਰਹਿਮਤ ਲਈ।
ਹਾਂ।
ਠੀਕ ਆ ਰਾਜੂ ਮਾਮੂ ਲਈ।
ਔਰ ਰਾਜੂ ਮਾਮੂ ਲਈ। ਹੂੰ।
ਤੇ ਹੋਰ ਕੀ ਆ? ਆ ਹੋਰ ਆ। ਲਿਫਾਫੇ ਵਿੱਚ ਆਹ ਵਾਲੀ ਆਹ ਵਾਲੀ ਰੱਖੜੀ ਵੀ ਬੜੀ ਆ ਜ਼ਿਆਦਾ ਸੋਹਣੀ ਆ ਆ ਵੀ।
ਇੱਕ ਨਾਨੂ ਵਾਸਤੇ ਵੀ ਲਈ।
ਨਾਨੂ ਨੂੰ ਮੈਂ ਬੰਨਾਂ ਇੱਕ।
ਬੰਨ੍ਹਦੀ
ਇੱਕ ਚਾਚੂ ਨੂੰ ਵੀ ਬੰਨ੍ਹੀ ਮੈਂ।
ਬੰਨ੍ਹਦੀ ਬੰਨ੍ਹਦੀ ਸਾਰਿਆਂ ਨੂੰ ਬੰਨ੍ਹ ਦੇਣੀਆਂ ਜਿੰਨੀਆਂ ਲਿਆਂਦੀਆਂ ਨਾ ਸਾਰੀਆਂ ਬੰਨ੍ਹ ਕੇ ਖਤਮ ਕਰਨੀਆਂ ਹੁਣ।
ਥੱਕ ਗਿਆ ਮੈਂਨੇ ਫ੍ਰੀ ਚ ਆ ਵੀ ਇੱਕ ਰੱਖੜੀ ਸੱਚ।
ਹਾਂ ਕਿੰਨੀ ਸੋਹਣੀ ਨਾ। ਸਾਰੀਆਂ ਸੋਹਣੀਆਂ ਰੱਖੜੀਆਂ ਚੰਗਾ।
ਆ ਮੈਨੂੰ ਬੰਨ ਦਿਓ
ਆਹ ਕਿਹਦੇ ਵਾਸਤੇ ਲਿਆਂਦੀਆਂ ਯਾਰ ਇੱਕ ਬਿੱਪੂ ਦੀਦੀ ਵਾਸਤੇ ਤੇ ਇੱਕ ਸੱਗੂ ਵਾਸਤੇ।
ਵਿਪੂ ਸ਼ਬੂ ਵਾਸਤੇ। ਹਾਂਜੀ।
ਠੀਕ ਠੀਕ ਆ। ਉਹਨਾਂ ਨੇ ਤਾਂ ਰੱਖੜੀਆਂ ਹੀ ਰੱਖੜੀਆਂ ਕੀਤੀਆਂ ਪਈਆਂ ਹਨਾ।
ਵਿਪੂ ਦੀਦੀ ਹੋਣੀਂ ਵੀ ਹਮੇਸ਼ਾ ਲਿਆਉਂਦੇ ਫਿਰ ਮੈਂ ਸੋਚਿਆ ਯਾਰ ਕਿ ਮੈਂ ਲੈ ਕੇ ਜਾਵਾਂ
ਠੀਕ ਹੈ ਉਹਨਾਂ ਨੇ ਇੱਥੇ ਆਉਣਾ ਜਾਣਾ ਥੋੜਾ ਆਪਾਂ।
ਓਏ।
ਅਸੀਂ ਹੁਣ ਰੱਖੜੀ ਲੈ ਕੇ ਚੱਲੇ ਹਾਂ ਤਾਇਆ ਜੀ ਘਰੇ। ਤਾਇਆ ਜੀ ਦੇ ਬੇਟੇ ਨੂੰ ਬੰਨ੍ਹਣ ਚੱਲੇ ਆ ਰੱਖੜੀ। ਚਲੋ ਚੱਲਦੇ ਹਾਂ ਫਿਰ ਹਨਾ।
ਚਲੋ। ਇਸ ਤਰ੍ਹਾਂ ਹੀ ਤੁਹਾਨੂੰ ਹੁਣ ਮੰਮਾ ਨੇ ਦੱਸ ਦਿੱਤਾ ਵਾ ਕਿ ਹੁਣ ਅਸੀਂ ਚੱਲੇ ਰੱਖੜੀ ਬੰਨ੍ਹਣ ਤੇ ਫਿਰ ਨਾਲ ਮੈਂ ਆਪਣੇ ਅੱਜ ਮਾਮੂ ਨੂੰ ਵੀ ਰੱਖੜੀ ਬੰਨੂੰਗੀ। ਕਿੱਦਾਂ ਲੱਗ ਰਿਹਾ ਰੱਖੜੀ ਬੰਨ੍ਹਣ ਲੱਗਿਆ?
ਤੁਹਾਨੂੰ ਤੈਨੂੰ ਪਤਾ ਲੱਗਣਾ ਕਿੱਦਾਂ ਲੱਗ ਰਿਹਾ ਤੇ।
ਮੈਨੂੰ ਕੀ ਪਤਾ ਕਿੱਦਾਂ ਲੱਗ ਰਿਹਾ। ਹੁਣ ਐਤਕੀਂ ਹੈਗੀ ਗੁਰਨਾਥ ਤੇ ਅਵਲ ਉਹਨਾਂ ਦੀ ਸੈਕਿੰਡ ਰੱਖੜੀ ਪਰ ਅਵਲ ਹਜੇ ਇੱਥੇ ਨਹੀਂ ਹੈਗਾ ਤੇ ਫਿਰ ਪਰ ਫਿਰ ਵੀ ਅਵਲ ਦੀ ਸੈਕਿੰਡ ਰੱਖੜੀ ਆ।
ਤੇ ਬਬਲ ਦੀ
ਪਹੁੰਚ ਗਏ ਰੱਖੜੀ।
ਆ ਗਈ ਭੈਣ। ਮੈਂ ਭੈਣ ਭੈਣ ਨੇ ਦੂਰੋਂ ਬੜੀ ਆਉਣਾ ਸੀ ਤੇ।
ਆ ਲੈ ਦੂਜੀ ਮੰਮੀ ਵੀ ਆਈ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਬਣੀ ਆ।
ਜੁੜੇ ਆਣਾ ਤੈਨੂੰ ਬਹੁਤ ਉਡੀਕਣ ਦੀ ਮੈਂ ਤਾਂ ਆ ਗਿਆ ਈ।
ਹਾਂ ਕੀ ਬਣਿਆ ਗੁਰਨੂ?
ਭਰਾ ਸਾਡੇ ਲੱਭਣ ਨਹੀਂ ਦੇ।
ਮਾਮੀ ਨੂੰ ਚਾਕਲੇਟ ਲੈਣ ਆਈ ਆ। ਤੇ ਚਾਹ ਦਾ ਨਾਂ ਲਿਆ ਤੇ ਕਹਿੰਦੀ ਚਾਹ ਨਹੀਂ ਪੀ ਚਾਹ ਕੋਲਡ ਡਰਿੰਕ ਨਹੀਂ
ਅੱਛਾ ਮੈਂ ਭਰਾ ਸਾਡੇ ਲੱਭਣ ਨਹੀਂ ਦੇ।
ਆ ਕੀ ਬਣਿਆ ਵਾ?
ਪੀਂਦੀ ਮੈਂ।
ਪਹਿਲਾਂ ਆਂਦੀ ਉਧਰ ਜਾਣਾ ਉਧਰ ਜਾਣਾ ਕਿੱਧਰ ਜਾਣਾ ਪਤਾ ਨਹੀਂ ਕਹਿੰਦੀ
ਤੇ ਅਸੀਂ ਅਵਲ ਨੂੰ ਅਵਲ ਨੂੰ ਅਭੀ ਵੀਰ ਨੂੰ ਅਰਮਾਨ ਵੀਰ ਨੂੰ ਰੱਖੜੀਆਂ ਭੇਜ ਚੁੱਕੀਆਂ ਵਾ ਜਰਮਨ ਤੇ ਨਾਲ ਇੰਗਲੈਂਡ। ਹੁਣ ਤੁਸੀਂ ਕੁਝ ਬੋਲਣਾ ਚਾਹੋ?
ਹੁਣ ਇੰਡੀਆ ਦੀ ਵਾਰੀ ਆ ਗਈ।
ਹਾਂ।
ਹੁਣ ਇੰਡੀਆ ਦੀ ਵਾਰੀ ਆ ਗਈ ਆ। ਪਾਤੀ ਆ ਹੁਣ ਭਾਬੀ ਨੇ ਕੋਕ ਸਾਨੂੰ ਤੇ ਪੀਣੀ ਦੇ।
ਪੀਣੀ ਆ ਤੇ ਪ੍ਰਾਹੁਣੇ ਆਏ ਅੱਜ
ਤੁਸੀਂ ਤੇ ਆਲਰੇਡੀ ਪੀਂਦੇ ਪਏ।
ਅਸੀਂ ਪੀਣੀ ਆਲਰੇਡੀ
ਤੇ।
ਤੁਸੀਂ ਪੀਣੀ?
ਪੀਵਾਂਗੇ ਤੁਹਾਡੇ ਨਾਲ ਹੁਣ।
ਯੈਸ ਕਿਹੋ ਜਿਹਾ ਲੱਗਦਾ ਰੱਖ ਅਹ ਰੱਖੜੀ ਦੇ ਤੇ ਬੰਨ੍ਹ ਕੇ?
ਆਣਾ ਤੇ ਇਹਨੂੰ ਲੈ ਲਿਆ ਕਰ ਆਪਣੇ ਨਾਲ।
ਬੜਾ ਵਧੀਆ ਲੱਗਦਾ ਰੱਖੜੀ ਬੰਨ੍ਹ ਕੇ।
ਤੁਹਾਨੂੰ?
ਬਹੁਤ ਵਧੀਆ ਮਹੀਨਾ ਹੋ ਗਿਆ ਵੇਟ ਕਰਨੀ ਇਹੋ ਤੇ ਪ੍ਰੋਫਿਟ ਵਾਲਾ ਤਿਉਹਾਰ ਹੁੰਦਾ।
ਚੋਕਲੇਟ।
ਹਾਂਜੀ ਤੁਹਾਨੂੰ ਕਿੱਦਾਂ ਲੱਗ ਰਿਹਾ ਰੱਖੜੀ ਬੰਨ੍ਹਣ ਆ ਕੇ?
ਬਹੁਤ ਵਧੀਆ।
ਅੱਛਾ ਜੀ। ਆਉਂਦੇ ਕੋਕ ਫੜ ਲਈ ਪੀ ਕੇ ਨਹੀਂ ਗਈ? ਮੈਂ ਖਾ ਅੱਗੇ ਅੱਗੇ ਖਾ ਕੇ ਗਈ ਨਾ ਸਮੋਸੇ।
ਹਮ।
ਕਿੰਨੇ ਖਾਦੇ
ਦੇਖੋ।
ਸਾਰਾ ਹੀ ਮੈਂ
ਆਲੂ ਦੁਆਲੂ ਵੇ ਦਵਾ ਦਵਾ ਰੱਖੜੀ ਫੜ
ਉਹ ਉਹਦੇ 72 ਘੰਟੇ ਦਾ ਟਾਈਮ ਦਿੱਤਾ
ਤੇ
ਲਈ।
ਉਹਨੇ।
ਉਹ ਨੈਟ ਕਰਕੇ ਕਾਲਾ ਪੈਣ ਡਿਆ।
ਫੇਰ ਰੱਖੜੀ ਦੀ ਵਿਖਾਉਣੀ ਸਰਪ੍ਰਾਈਜ਼ ਆ।
ਆਹੋ ਉਹਨੂੰ ਪਤਾ ਲੱਗ ਗਿਆ ਮਾਮੂ ਆ ਗਿਆ ਨਾ ਦਵਾ ਦਵਾ ਰੱਖੜੀ ਫੜ ਲਈ।
ਨਹੀਂ ਵਿਖਾਉਣੀ।
72 ਘੰਟਿਆਂ ਦਾ।
ਬੰਨ੍ਹਣ ਲੱਗੇ ਮੰਮਾ ਮਾਮੂ ਨੂੰ ਰੱਖੜੀ। ਕੀ ਹੋਇਆ ਡੱਬਾ ਨਹੀਂ ਖੁੱਲ੍ਹਣ ਦਿਆ?
ਡੱਬਾ ਨਹੀਂ ਖੁੱਲ੍ਹਣ ਐਮ ਕਰ। ਪਿੱਛੇ ਕਰਕੇ ਬਣਾ ਨਾ।
ਬੰਨਤੀ ਰੱਖੜੀ।
ਇਹ ਰੱਖੜੀ ਨਹੀਂ ਤੇ ਕੋਲੋਂ ਨਹੀਂ ਖੁੱਲ੍ਹਣ ਦਿਆ ਹੈਪੀ ਰੱਖੜੀ ਜੀ। ਰੱਖੜੀ। ਹੁਣ ਫੋਟੋ ਖਿੱਚ ਲਿਆ ਸਾਡੀ ਖਿੱਚ। ਉਹਨਾਂ ਤਾਂ ਕਹਿੰਦੀ ਯਾਰ ਮੈਂ ਵੀ ਰਾਜੂ ਮਾਮੂ ਨੂੰ ਬੰਨ੍ਹਣੀ ਰੱਖੜੀ। ਰੱਖੜੀ ਦੇ ਉਹਨਾਂ ਤੇਰੀ ਖੁੱਲ੍ਹਣ ਨਹੀਂ ਦਈ।
ਡੱਬਾ ਪਹਿਲਾਂ ਆਪਾਂ ਮਾਂ ਖੋਲਿਆ।
ਮੈਨੂੰ ਨਹੀਂ ਜਾਚ
ਜਾਚੀ ਨਹੀਂ ਤੂੰ ਬੰਨ੍ਹ ਦੇ।
ਉਹ ਸਿੱਧਾ ਕੱਢ ਮਾਰ।
ਗੰਢ ਮਾਰਦੇ ਨਾ।
ਮੈਨੂੰ ਨਹੀਂ ਜਾਚ
ਨਹੀਂ ਤੂੰ ਬੰਨ੍ਹਣੀ ਮਾੜੀ ਮਾਮੂ ਨੂੰ ਕਹਿ ਗਿਰੀਆਂ ਵੀ ਲਿਆਂਦੀਆਂ ਈ ਤੇਰੇ ਵਾਸਤੇ।
ਹੈਲੋ ਹੈਲੋ ਨਹੀਂ
ਖਾ ਲਾ।
ਖਾ ਲਾ ਕੇਕ ਨਾ ਬੜਾ ਟੇਸਟੀ ਸੱਚੀ ਬੜਾ ਸਵਾਦ।
ਨਹੀਂ
ਵੀਰ ਅੱਜ ਤੋਂ ਭੈਣਾਂ ਆਉਣੀਆਂ ਸ਼ੁਰੂ ਹੋ ਗਈਆਂ ਰੱਖੜੀ ਬੰਨ੍ਹਣ ਵਾਸਤੇ।
ਭੈਣਾਂ ਭਤੀਜੀਆਂ
ਸਵੇਰੇ ਨਹਾ ਨੂੰ ਕੇ ਤਿਆਰ ਹੋ ਜਾਣਾ। ਤਿੰਨ ਭੈਣਾਂ ਤੇ ਆ ਗਈਆਂ।
ਦੋ।
ਇੱਕ ਆਹ ਭਤੀਜੀ ਆ ਤੇ ਇਹ ਭਣੇਵੀਂ ਆ।
ਪਨੀਰ
ਮੈਂ ਹੀ ਇਕੱਲੀ ਭੈਣ ਆ।
ਫੋਟੋ ਖਿੱਚ ਲਿਆ
ਆਨੰਦ ਹੁਣ ਨਿਆਮਤ ਨੂੰ ਚੱਲੀ ਰੱਖੜੀ ਬੰਨ੍ਹਣ ਅੱਗੇ ਨਿਆਮਤ ਨਹੀਂ ਘਰ ਤੇ ਕਹਿੰਦੀ ਮੈਂ ਹੁਣੇ ਬੰਨ੍ਹਣੀ ਆ ਸਵੇਰੇ ਨਹੀਂ ਬੰਨ੍ਹਣੀ।
ਹਮ, ਸਵੇਰੇ ਫੜ
ਭੈਣ ਚੱਲੀ ਭਰਾ ਵਾਸਤੇ ਰੱਖੜੀ ਲੈ ਕੇ।
ਭਰਾ
ਭੈਣ ਤੂੰ ਲੇਟ ਨਹੀਂ ਆ?
ਨਹੀਂ
ਤਾਰਿਆਂ ਦੀ ਲੋਏ ਚੱਲੀ।
ਹੁਣ ਮੈਂ ਰੱਖੜੀ ਲੈ ਕੇ ਆ ਗਈ ਨਿਆਮਤ ਕੋ।
ਨਿਆਮਤ ਵਾਸਤੇ।
ਖੋਲੋ।
ਖੁੱਲਣ ਨਹੀਂ ਦੀ ਬੰਨ੍ਹਣੀ ਆ ਤੇ ਖੋਲਣ ਖੋਲਣ ਦੀ ਨਹੀਂ ਜਾਚ ਤੇ ਨਾ ਬੰਨ੍ਹਣ ਦੀ ਜਾਚ ਆ।
ਲਿਆ ਖੋਲ ਕੇ ਦਵਾਂ
ਨਿਆਮਤ ਤੈਨੂੰ ਬੜੇ ਚਿਰਾਂ ਦੀ ਵੇਟ ਕਰਨ ਦੀ ਭੈਣ ਤੇਰੀ ਪਤਾ ਤੈਨੂੰ? ਮੈਂ ਕਿਹਾ ਸਵੇਰੇ ਬੰਨ੍ਹ ਲਈ ਕਹਿੰਦੀ ਨਾ ਨਾ ਮੈਂ ਹੁਣੇ ਬੰਨ੍ਹਣੀ ਆ।
ਮੈਂ ਖੋਲ ਮੈਂ
ਮੈਂ ਵੀਡੀਓ।
ਵੀਡੀਓ ਬਣਾਉਂਦੇ ਤੂੰ ਹੁਣ ਅਨਹਦ ਵੱਲ ਵੇਖ ਫੋਟੋ ਨਹੀਂ ਬਣਦੀ। ਅਨਹਦ ਵੱਲ ਵੇਖ।
ਬੰਦ ਕਰੋ
ਉਹਨਾਂ ਦੀ ਸਾਰੀ ਰੱਖੜੀਆਂ ਦੀਆਂ ਗੰਢਾਂ ਅਨੀ ਤੂੰ ਦੇਣ ਦੀ।
ਭੈਣਾਂ ਭੈਣਾਂ ਹੀ ਆ ਜਿਹੜੀ ਇੱਕ ਦੂਜੀ ਨੂੰ
ਅਗਲੀ ਭੈਣੀ ਹੈ
ਭੈਣਾਂ ਭੈਣਾਂ ਦੀਆਂ
ਫਿਰ ਚੱਲ ਇਹ ਮੇਰਾ ਮੋਟਾ ਹੀ ਖੋਲ ਦੇ ਡੱਬਾ
ਕਿੱਦਾਂ ਲਗਾ
ਆਨੰਦ ਆਪ ਹੀ ਖਾ ਗਈ।
ਟੇਸਟ ਕਰ ਆਪ ਹੀ ਪਹਿਲਾਂ
ਆਨੰਦ ਆਪ ਹੀ
ਨਹੀਂ ਮੈਂ ਤਾਂ ਹੱਥ ਲਾਇਆ ਮੈਂ ਹੱਥ ਲੱਗ ਗਈ ਚੱਲ
ਆਨੰਦ ਆਪ ਟੇਸਟ ਕਰਨ ਲੱਗ ਗਈ।
ਇਦਾਂ ਹੀ ਅੱਗੇ ਕਰ ਆ
ਖਾ ਲਾ।
ਵੀਡੀਓ ਬਣਦੀ ਖਾ ਲਾ ਨਿਆਮਤ ਵੀਡੀਓ ਬਣਦੀ ਉਹ ਫੋਟੋ
ਵੀਡੀਓ ਆ।
ਛਿੱਕੜੀ ਛਿੱਕੜੀ ਵਾਲੇ
ਕਿਆ ਫੜ ਲਾ ਹੁਣ ਤੂੰ ਅਨਹਦ ਤੋਂ ਫੜ ਲਾ ਅਨਹਦ ਤੁਸੀਂ ਵੀ ਖਾ ਲਓ ਟੇਸਟ ਕਰ ਲਾ ਫੜੋ ਫੜ ਲਾ ਸਾਰਾ
ਗਿਫਟ ਲੈ ਲਾ ਭੈਣ ਕੋ।
ਭਰਾਵਾ ਅਸੀਂ ਤੇ ਮਰ ਗਏ ਸਾਡੇ।
ਆ ਭੈਣ ਨੂੰ ਰਾਤ ਨਹੀਂ ਨੀਂਦ ਆਈ।
ਆ ਲੈ ਹੁਣ ਤੂੰ ਨਿਆਮਤ ਦੇ ਕਾਰਡ ਆ ਟੋਕਰੀ ਫੜ ਨਿਆਮਤ।
ਫੜ ਲੋ
ਇਹ ਅਨਹਦ ਨੇ ਮੰਗਾਇਆ ਸੀ ਸਮਾਨ ਮੇਰੇ ਕੋਲ ਹੁਣ ਝੰਡਾ ਤੇ ਨਾਲ ਉਹ ਆਪਣਾ ਦੂਜਾ ਰਿਸਟ ਬੈਂਡ ਕਹਿੰਦੀ ਮੈਂ ਪਾ ਕੇ ਜਾਣੇ ਸਕੂਲ, ਮੇਰਾ ਕੰਪੀਟੀਸ਼ਨ ਹੈ, ਉੱਥੇ ਫੰਕਸ਼ਨ ਹੈ ਡਾਂਸ ਦਾ 15 ਅਗਸਤ ਦਾ ਸੈਲੀਬ੍ਰੇਟ ਕਰਨਾ ਤੇ ਨਾਲ ਇੱਕ ਟੀ-ਸ਼ਰਟ ਵਾਈਟ ਕਲਰ ਦੀ। ਤੇ ਬਾਕੀ ਹੁਣ ਅਨਹਦ ਗਈ ਉੱਧਰ ਰੱਖੜੀ ਬੰਨ੍ਹਣ, ਉਹਨੂੰ ਨਹੀਂ ਅਜੇ ਪਤਾ ਮੈਂ ਸਮਾਨ ਲੈ ਕੇ ਆਇਆ। ਬਾਕੀ ਹੁਣ ਫਿਰ ਮਿਲਾਂਗੇ ਤੁਹਾਨੂੰ ਆਪਾਂ ਸਵੇਰੇ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ, ਧੰਨਵਾਦ ਜੀ।